ਹਾਂਜੀ ਮਿੱਤਰੋ, ਨਵਾਂ ਟੱਕ ਲੈ ਕੇ ਆਏ ਆ। ਜਿਵੇਂ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ, ਜਮਾ ਪੱਧਰ ਤੇ ਬਹੁਤ ਵਧੀਆ ਮਿੱਟੀ ਦਾ ਹੈ, ਪਰ ਕਿਸੇ ਸੇਠ ਕੋਲੇ ਵਾਹਣ ਹੈ ਇਹ, ਤੇ ਬੰਦਾ ਗੁੰਜਾਇਸ਼ 'ਚ ਹੈ, ਵਾਹਿਆ ਉਹਨੇ ਹੈ ਨਹੀਂ। ਤੇ ਨਾਲ ਇੱਧਰ ਕਣਕ ਹੁੰਦੀ ਹੈ, ਪਿੰਡ ਹੈ ਉਹ ਸਾਹਮਣੇ, ਪਿੰਡ ਦੀ ਨਿਆਈ ਹੈ। ਇੱਧਰ ਰਾਹ ਲੱਗਦਾ, ਉਧਰ ਵੱਡਾ ਰੋਡ ਜਾਂਦਾ ਕੋਲ ਦੀ, ਤੇ ਇਹ ਰਾਹ ਪੱਕਾ ਹੋਊਗਾ। ਤੇ ਵਾਹਣ ਕਿੰਨਾ ਫੁੱਟਾ ਇਹ ਰਾਹ? ਸਤਾਈ ਫੁੱਟਾ, ਸਤਾਈ ਫੁੱਟਾ ਰਾਹ ਗਾ ਵੱਡਾ, ਤੇ ਪਿੰਡ ਦੀ ਨਿਆਈ ਹੈ। ਤੇ ਵਾਹਣ ਛੇ ਕਿੱਲਿਆਂ ਦਾ ਟੱਕ ਹੈ ਇਹ। ਕਿਵੇਂ ਜੀ? ਹਾਂ, ਪਿੰਡ ਮੈਂ ਦਿਖਾਤਾ ਜੀ, ਪਿੰਡ ਕੋਲੇ ਆ ਸਾਹਮਣੇ। ਤੇ ਆਹ ਕਣਕ ਬੀਜੀ ਹੋਈ ਆਲੇ ਦੁਆਲੇ, ਚੰਗੀ ਮਿੱਟੀ ਦਾ ਵਾਹਣ, ਸਾਰਾ ਪੱਧਰ ਹੈ। ਜਿੰਨਾ ਆਹ ਵਾਹਣ ਪੱਧਰ ਹੈ, ਉਦੂੰ ਮਾੜਾ ਮੋਟਾ ਇੰਚ ਦੋ ਇੰਚ ਘੱਟ ਹੋਊਗਾ, ਤੇ ਪੱਧਰ ਕੀਤਾ ਕੀਤਾ ਹੋਇਆ। ਤੇ ਜੇ ਕਿਸੇ ਨੇ ਲੈਣਾ ਵੈਸੇ ਵੀਰ ਨੇ, ਬਹੁਤ ਹੀ ਸਸਤੇ ਰੇਟਾਂ 'ਤੇ ਮਿਲ ਰਿਹਾ। ਡਿਮਾਂਡ ਹੈ ਜੀ ਇਹਦੀ ਉਨੱਤੀ ਲੱਖ ਰੁਪਈਆ ਪਰ ਕਿੱਲਾ, ਮੌਕੇ 'ਤੇ ਸਾਈ 'ਤੇ ਘੱਟ ਵੱਧ ਸਕਦਾ। ਜੇ ਕਿਸੇ ਨੇ ਲੈਣਾ, ਵੀਡੀਓ 'ਤੇ ਨੰਬਰ ਦਿੱਤਾ ਹੋਇਆ। ਇੱਕ ਸੋਲਰ ਮੋਟਰ ਹੈ ਨਾ ਜੀ? ਹਾਂਜੀ, ਇੱਕ ਸੋਲਰ ਮੋਟਰ ਹੈ ਵਿੱਚ। ਤੇ ਬਹੁਤ ਜ਼ਮੀਨ ਨਵੀਂ ਜ਼ਮੀਨ ਹੈ, ਬਲਕਿ ਕੋਈ ਇਹਦੇ 'ਚ ਹਲੇ ਤੱਕ ਵਾਹਿਆ ਨਹੀਂ ਹੈਗਾ, ਕੰਪਿਊਟਰ ਕਰਾ ਲੱਗਿਆ ਹੋਇਆ ਇਹਦੇ 'ਚ, ਚੰਗੀ ਮਿੱਟੀ ਦਾ, ਲਾਲ ਮਿੱਟੀ ਦਾ। ਤੇ ਆਹ ਦੇਖੋ ਆਲੇ ਦੁਆਲੇ ਕਣਕ ਬਹੁਤ ਸੋਹਣੀ ਖੜੀ ਹੈਗੀ। ਜੇ ਕਿਸੇ ਵੀਰ ਨੇ ਲੈਣਾ ਵਾਹਣ ਤਾਂ Punjab ਤੇ ਹਰਿਆਣੇ ਦੀ ਹੱਦ ਤੇ ਆ ਇਹ। ਪਹਿਲੀ ਗੱਲ ਤਾਂ ਵਾਹਣ ਇੰਨੇ ਸਸਤੇ ਕਿਤੇ ਨਹੀਂ ਮਿਲਦੇ, ਪਰ ਇੱਥੇ ਇਹ ਵਾਹਣ ਹੈਗਾ, ਵਪਾਰੀ ਕੋਲ ਹੈ, ਬਾਹਰ ਰਹਿੰਦਾ ਬੰਦਾ। ਤੇ ਜੇ ਕਿਸੇ ਨੇ ਲੈਣਾ ਵਾਹਣ ਤਾਂ ਸਕਰੀਨ 'ਤੇ ਦਿੱਤਾ ਹੋਇਆ ਨੰਬਰ, ਉਹ 'ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਬਾਕੀ ਦੂਜੀ ਨੰਬਰ ਗੱਲ ਇਹ ਹੈ ਵੀ ਜਿਹੜੀ ਆਪਾਂ ਮਾਲਕ ਨੂੰ ਨਾਲ ਬਿਠਾ ਕੇ ਗੱਲਬਾਤ ਕਰਾਵਾਂਗੇ, ਜਿੰਨੇ 'ਚ ਤੁਹਾਡਾ ਸੌਦਾ ਹੁੰਦਾ ਉਹ ਸਾਹਮਣੇ ਮੱਥੇ ਹੋਊਗਾ, ਕੋਈ ਹੇਰਾ ਫੇਰੀ ਨਹੀਂ ਹੋਊ, ਕੁਛ ਨਹੀਂ, ਤੇ ਸਾਹਮਣੇ ਮੱਥੇ ਹੋਊਗਾ। ਆਹ ਦੇਖੋ ਬਰੋਬਰ ਹੈ ਵਾਹਣ, ਕਣਕ ਆ ਪੂਰੀ ਸੋਹਣੀ ਕਣਕ ਆ ਖੜੀ ਹੋਈ ਹੈ। ਬਾਕੀ ਜੇ ਕਿਸੇ ਨੇ ਜ਼ਮੀਨ ਵੇਚਣੀ ਹੈ, ਖਰੀਦਣੀ ਹੈ, ਕਿਸੇ ਨੇ ਵੀਡੀਓ ਬਣਵਾਉਣੀ ਹੈ, ਉਹ ਸਾਡਾ ਜਿਹੜਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੈ, ਉਹ 'ਤੇ ਸੰਪਰਕ ਕਰ ਸਕਦੇ ਹੋ। ਬਾਕੀ ਸਿੱਧੇ ਮਾਲਕ ਸਾਡੇ ਨਾਲ ਸੰਪਰਕ ਕਰਨ ਜੇ ਕਿਸੇ ਨੇ ਜ਼ਮੀਨ ਵੇਚਣੀ ਹੈ ਜਾਂ ਖਰੀਦਣੀ ਹੈ। ਦੂਸਰੇ ਨੰਬਰ 'ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਪ੍ਰਕਾਰ ਦੀ, ਦੁਕਾਨ ਦੀ, ਸ਼ੋਅਰੂਮ ਦੀ, ਉਹ ਵੀ ਕਰਵਾ ਸਕਦਾ। ਤੇ ਵਾਹਣ ਦੇਖੋ ਜੀ ਤੁਸੀਂ, ਬਹੁਤ ਸੋਹਣਾ ਵਾਹਣ ਹੈ, ਸਾਰਾ ਪੱਧਰ ਹੈ। ਉਹ ਰਸਤਾ ਜਾਂਦਾ ਲੰਬਾ, ਇੱਧਰ ਵੱਡਾ ਰੋਡ ਆ ਗਿਆ, ਤੇ ਇਹ ਵੀ ਸੜਕ ਬਣਨੀ ਪੱਕੀ ਹੋਣੀ ਹੈ। ਤੇ ਜੇ ਕਿਸੇ ਵੀਰ ਨੇ ਲੈਣਾ ਵਾਹਣ ਤਾਂ ਸੰਪਰਕ ਜ਼ਰੂਰ ਕਰੋ ਜੀ, ਸਾਡਾ ਸਕਰੀਨ 'ਤੇ ਦਿੱਤਾ ਹੋਇਆ ਨੰਬਰ ਹੈ, ਇਹ 'ਤੇ ਸੰਪਰਕ ਕਰ ਸਕਦੇ ਹੋ। ਇੱਕ ਮੋਟਰ ਮਿਲੂ ਇਹਦੇ 'ਚ, ਉਹ ਵੀ ਸੋਲਰ ਵਾਲੀ।